ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ ਤੇ। ਤੇ ਅੱਜ ਆਪਾਂ ਲੈ ਕੇ ਆਏ ਜੀ ਨਵੇਂ ਟੌਪਿਕ ਤੇ ਵੀਡੀਓ। ਤੇ ਅੱਜ ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਏ ਜੀ ਕੱਪੜੇ ਧੋਣ ਬਾਰੇ। ਤੇ ਅੱਜ ਆਪਾਂ ਤੁਹਾਨੂੰ ਸਭ ਤੋਂ ਸੌਖਾ ਤਰੀਕਾ ਦੱਸਾਂਗੇ ਕੱਪੜੇ ਧੋਣ ਦਾ। ਤੇ ਨਾ ਆਪਾਂ ਹੱਥਾਂ ਨਾਲ ਧੋਵਾਂਗੇ ਕੱਪੜੇ ਤੇ ਨਾ ਹੀ ਆਪਾਂ ਮਸ਼ੀਨ ਨਾਲ ਧੋਣੇ ਆ। ਬਿਨਾਂ ਹੱਥਾਂ ਨਾਲ ਰਗੜੇ ਤੇ ਬਿਨਾਂ ਮਸ਼ੀਨ ਤੋਂ ਇਹ ਕੱਪੜੇ ਧੋਵਾਂਗੇ ਆਪਾਂ ਬਹੁਤ ਸੌਖੇ ਤਰੀਕੇ ਨਾਲ। ਤੇ ਤੁਹਾਨੂੰ ਵੀ ਇਹ ਦੱਸਦੇ ਹਾਂ ਤਰੀਕਾ, ਬਹੁਤ ਹੀ ਵਧੀਆ ਤਰੀਕਾ ਜੀ ਇਹ ਜਿਹੜਾ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆਂਗੇ। ਤੇ ਜਿੰਨੇ ਮਰਜ਼ੀ ਮੈਲੇ ਤੋਂ ਮੈਲੇ ਕੱਪੜੇ ਹੋਣਗੇ, ਗੰਦਗੀ ਵਾਲੇ, ਗੰਦੇ ਤੋਂ ਗੰਦੇ, ਤੇ ਬਿਨਾਂ ਹੱਥਾਂ ਨਾਲ ਰਗੜੇ ਤੇ ਬਿਨਾਂ ਮਸ਼ੀਨ ਤੋਂ ਤੇ ਕੱਪੜੇ ਬਹੁਤ ਜ਼ਿਆਦਾ ਚਮਕ ਜਾਣਗੇ, ਬਿਲਕੁਲ ਨਵੇਂ ਤਰ੍ਹਾਂ ਲੱਗਣਗੇ ਕੱਪੜੇ ਚਮਕ ਜੀ। ਇਹਦੇ ਲਈ ਆਪਾਂ ਨੇ ਲਿੱਤਾਗਾ ਸਰਫ। ਸਰਫ ਤੁਸੀਂ ਕੋਈ ਵੀ ਲੈ ਲੈਣਾ ਜੀ, ਜਿਹੜਾ ਵੀ ਤੁਸੀਂ ਕੱਪੜੇ ਧੋਣ ਲਈ ਵਰਤਦੇ ਆਂਗੇ, ਨਾਰਮਲ ਸਰਫ, ਉਹੀ ਆਪਣਾ ਸਰਫ ਹੈ ਇਹ। ਆਪਾਂ ਲੈਤਾ ਜੀ ਢਾਈ ਸੌ ਦੇ ਗ੍ਰਾਮ ਦੇ ਕਰੀਬ ਹੈਗਾ ਇਹ ਪਾਈਆ ਦੇ। ਤੇ ਇਹ ਚ ਆਪਾਂ ਦੋ ਚੀਜ਼ਾਂ ਇਹੋ ਜਿਹੀਆਂ ਮਿਲਾਵਾਂਗੇ ਜੀ, ਜਿਹੜੀਆਂ ਕੱਪੜੇ ਨੂੰ ਇੱਕਦਮ ਚਮਕਾ ਦੇਣੀਆਂ, ਦੋ ਚੀਜ਼ਾਂ ਇਹ, ਤੇ ਉਹ ਮਿਲਾਵਾਂਗੇ ਆਪਾਂ ਜੀ। ਤੇ ਹੁਣ ਆਪਾਂ ਇਹਦੇ ਵਿੱਚ ਲੈਣਾਗਾ, ਦੂਸਰੀ ਚੀਜ਼ ਲਵਾਂਗੇ ਨਮਕ। ਇੱਕ ਚਮਚਾ ਪੂਰਾ ਭਰ ਕੇ ਆਪਾਂ ਖਾਣ ਵਾਲਾ ਨਮਕ ਲਵਾਂਗੇ। ਸਿੰਪਲ ਨਮਕ ਹੈ ਇਹ, ਜਿਹੜਾ ਡੇਲੀ ਆਪਾਂ ਖਾਣ ਦੇ ਵਿੱਚ ਵਰਤਦੇ ਆਂਗੇ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਜੀ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਹੁਣ ਆਪਾਂ ਇਹ ਦੋ ਚੀਜ਼ਾਂ ਤਾਂ ਲਈ ਲਿੱਤੀਆਂ ਜੀ, ਇਹ ਤਾਂ ਆਪਣੇ ਆਮ ਹੀ ਨਾਰਮਲ ਘਰਾਂ ਦੇ ਵਿੱਚ ਹੁੰਦੀ ਆ, ਸਰਫ ਵੀ ਤੇ ਨਮਕ ਵੀ। ਤੇ ਇਹ ਤੀਜੀ ਚੀਜ਼ ਹੈਗੀ ਹੈ ਜੀ ਆਪਣੀ ਮਿੱਠਾ ਸੋਡਾ। ਤੇ ਇਹ ਵੀ ਆਪਾਂ ਹਰ ਇੱਕ ਘਰਾਂ ਦੇ ਵਿੱਚ ਵਰਤਦੇ ਆਂਗੇ ਤੇ ਹਰ ਇੱਕ ਦੇ ਰਸੋਈ ਦੇ ਵਿੱਚ ਹੁੰਦਾ ਹੀ ਹੁੰਦਾ ਇਹ ਮਿੱਠਾ ਸੋਡਾ, ਖਾਣ ਵਾਲਾ ਸੋਡਾ ਇਹ। ਇਹ ਆਪਾਂ ਨੇ ਬੇਕਿੰਗ ਪਾਊਡਰ ਨਹੀਂ ਜੀ ਲੈਣਾ ਤੇ ਮਿੱਠਾ ਸੋਡਾ ਲੈਣਾਗਾ ਇਹ। ਇੱਕ ਚਮਚਾ ਆਪਾਂ ਇਹ ਪਾ ਦਾਂਗੇ ਇਹਦੇ ਵਿੱਚ ਮਿੱਠੇ ਸੋਡੇ ਦਾ। ਤੇ ਹੁਣ ਆਪਾਂ ਇਹ ਇਹਦੇ ਹਿਸਾਬ ਨਾਲ ਪਾਉਣਾ ਜੀ, ਸਰਫ ਦੇ ਹਿਸਾਬ ਨਾਲ। ਜਿਵੇਂ ਆਪਾਂ ਪਾਈਆ ਸਰਫ ਲੈਤਾ ਤਾਂ ਇੱਕ ਚਮਚਾ ਆਪਾਂ ਇਹਦੇ ਵਿੱਚ ਨਮਕ ਦਾ ਪਾਇਆ ਤੇ ਇੱਕ ਹੀ ਚਮਚਾ ਆਪਾਂ ਮਿੱਠੇ ਸੋਡੇ ਦਾ ਪਾਇਆ। ਤੇ ਜੇਕਰ ਤੁਸੀਂ ਵੱਧ ਕੁਆਂਟੀਟੀ ਦੇ ਵਿੱਚ ਤਿਆਰ ਕਰਨਾ ਤਾਂ ਤੁਸੀਂ ਇਸੇ ਹਿਸਾਬ ਨਾਲ ਹੀ ਵੱਧ ਸਮਾਨ ਲੈ ਸਕਦੇ ਆ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਜੀ ਇਸ ਤਰੀਕੇ ਨਾਲ ਸਾਰੇ ਮਿਕਸਚਰ ਨੂੰ। ਤੇ ਇਹਨੂੰ ਜਿੰਨਾ ਚਿਰ ਤੁਸੀਂ ਮਰਜ਼ੀ ਸਟੋਰ ਕਰਕੇ ਰੱਖ ਸਕਦੇ ਆ, ਮਹੀਨੇ ਲਈ, ਦੋ ਮਹੀਨਿਆਂ ਲਈ। ਤੇ ਇਸੇ ਤਰੀਕੇ ਨਾਲ ਹੀ ਇਹਨੂੰ ਮਿਕਸ ਕਰ ਲੈਣਾ ਚੰਗੀ ਤਰ੍ਹਾਂ ਤੇ ਇਹਨੂੰ ਡੱਬੇ ਦੇ ਵਿੱਚ ਬੰਦ ਕਰਕੇ ਰੱਖ ਲੈਣਾ। ਤੁਸੀਂ ਜਿੰਨਾ ਕੁ ਕੱਪੜਿਆਂ ਲਈ ਵਰਤਣਾ ਤੁਸੀਂ ਓਨਾ ਕੁ ਕੱਢ ਲੈਣਾ ਡੱਬੇ ਦੇ ਵਿੱਚੋਂ ਤੇ ਬਾਕੀ ਨੂੰ ਤੁਸੀਂ ਵਾਪਸ ਬੰਦ ਕਰ ਦੇਣਾ ਉਸੇ ਤਰੀਕੇ ਨਾਲ ਹੀ।
ਤੇ ਇਹ ਤੁਸੀਂ ਵੇਖ ਕੇ ਹੀ ਤਰੀਕਾ ਹੈਰਾਨ ਹੋ ਜਾਓਗੇ, ਜਿੰਨੇ ਮਰਜ਼ੀ ਮੈਲੇ ਕੱਪੜੇ ਹੋਣ, ਚਿੱਟੇ ਕੱਪੜੇ ਵੀ ਕਈ ਵਾਰ ਬਹੁਤ ਜ਼ਿਆਦਾ ਮੈਲੇ ਹੁੰਦੇ ਆ, ਤੇ ਬਿਲਕੁਲ ਐਨ ਚਮਕ ਜਾਣਗੇ ਨਵੇਂ ਦੀ ਤਰ੍ਹਾਂ, ਸਾਫ਼ ਸੁਥਰੇ ਹੋ ਜਾਣਗੇ। ਤੇ ਜੇਕਰ ਤੁਸੀਂ ਇਹ ਤਿੰਨ ਚੀਜ਼ਾਂ ਮਿਕਸ ਕਰ ਲਈਆਂ ਜੀ, ਤੁਹਾਨੂੰ ਮਹਿੰਗੇ ਮਹਿੰਗੇ ਸਰਫ ਖਰੀਦਣ ਦੀ ਲੋੜ ਨਹੀਂ ਹੈਗੀ, ਬਿਲਕੁਲ ਸਸਤੇ ਸਰਫ ਵੀ ਮਹਿੰਗੇ ਵਾਲੇ ਬਣ ਜਾਣਗੇ ਤਿੰਨ ਚੀਜ਼ਾਂ ਮਿਲਾ ਕੇ। ਤੇ ਚਲੇ ਚਲੋ ਜੀ, ਹੁਣ ਆਪਾਂ ਦਿਖਾਉਂਦੇ ਆ ਤੁਹਾਨੂੰ ਅੱਗੇ ਤਰੀਕਾ। ਲਓ ਜੀ, ਤੇ ਹੁਣ ਆਪਾਂ ਇਹਦੇ ਨਾਲ ਕੱਪੜੇ ਕਿਵੇਂ ਧੋਣੇ ਉਹ ਵੀ ਤੁਹਾਨੂੰ ਦਿਖਾਉਣੇ ਆ ਜੀ। ਤੇ ਲਓ ਜੀ, ਇੱਥੇ ਆਪਾਂ ਇੱਕ ਲੈ ਲੈਣਾ ਬਰਤਨ ਕੱਪੜੇ ਭਿਉਣ ਲਈ, ਕਿਉਂਕਿ ਆਪਾਂ ਬਿਨਾਂ ਮਸ਼ੀਨ ਤੋਂ ਧੋਣੇ ਆ। ਤੇ ਇਸ ਤਰੀਕੇ ਨਾਲ ਆਪਾਂ ਪਾਣੀ ਪਾ ਲਾਂਗੇ ਆਪਣੇ ਕੱਪੜਿਆਂ ਦੇ ਹਿਸਾਬ ਨਾਲ ਜਿੰਨਾ ਕੁ ਪਾਉਣਾ। ਇਹ ਆਪਾਂ ਪਾਣੀ ਲੈ ਲਿਆ ਜੀ, ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਦੋ ਚਮਚ ਪਾ ਦਾਂਗੇ ਇਹ ਆਪਣੇ ਕੱਪੜਿਆਂ ਦੇ ਹਿਸਾਬ ਨਾਲ ਜੀ, ਕਿਉਂਕਿ ਆਪਾਂ ਕੱਪੜੇ ਥੋੜੇ ਭਿਉਂਵਾਂਗੇ ਇਹਦੇ ਵਿੱਚ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਜੀ। ਚੰਗੀ ਤਰ੍ਹਾਂ ਆਪਾਂ ਇਹਨੂੰ ਘੋਲ ਲੈਣਾਗਾ ਇਸ ਤਰੀਕੇ ਨਾਲ ਪਹਿਲਾਂ। ਤੇ ਇਹ ਆਪਣੇ ਸਾਰੇ ਕੱਪੜੇ ਚਿੱਟੇ ਬਹੁਤ ਜ਼ਿਆਦਾ ਮੈਲੇ ਹੈਗੇ ਇਹ, ਤੇ ਤੁਹਾਨੂੰ ਦਿਖਾਵਾਂਗੇ ਆਪਾਂ। ਤੇ ਬਿਲਕੁਲ ਸਾਫ਼ ਸੁਥਰੇ ਇਹ ਚਮਕ ਜਾਣਗੇ ਇੱਕਦਮ। ਸਾਰੇ ਕੱਪੜੇ ਬਹੁਤ ਜ਼ਿਆਦਾ ਮੈਲੇ ਆ ਇਹ, ਇਸ ਤਰੀਕੇ ਨਾਲ ਇਹ ਵੇਖੋ, ਤੇ ਇਹਨਾਂ ਨੇ ਚਮਕ ਜਾਣਾ ਬਿਲਕੁਲ। ਇਸ ਤਰੀਕੇ ਨਾਲ ਆਪਾਂ ਭਿਉਂ ਕੇ ਰੱਖ ਦਾਂਗੇ। ਤੇ ਕੱਪੜਿਆਂ ਨੂੰ ਚੰਗੀ ਤਰ੍ਹਾਂ ਭਿਉਂ ਦੇਣਾ ਜੀ, ਤਾਂ ਕਿ ਜਿਹੜੀ ਆਪਾਂ ਸਰਫ ਇਹ ਪਾਈ ਇਹਦੇ ਵਿੱਚ ਤੇ ਚੰਗੀ ਤਰ੍ਹਾਂ ਸਾਰੇ ਕੱਪੜਿਆਂ ਦੇ ਉੱਪਰ ਲੱਗ ਜੇ। ਇਸ ਤਰੀਕੇ ਨਾਲ ਪਾਣੀ ਤੁਸੀਂ ਚੰਗੀ ਤਰ੍ਹਾਂ ਹਿਸਾਬ ਨਾਲ ਲੈ ਲੈਣਾਗਾ ਜਿੰਨੇ ਚ ਕੱਪੜੇ ਭਿੱਜ ਜਾਣ ਤੁਹਾਡੇ। ਇਹ ਸਾਰੇ ਮੈਲੇ ਕੱਪੜੇ ਅੱਗੇ ਬਿਲਕੁਲ ਚਿੱਟੇ ਕੱਪੜੇ ਧੋ ਕੇ ਦਿਖਾਉਣੀ ਹੈ ਤੁਹਾਨੂੰ। ਤੇ ਲਓ ਜੀ, ਸਾਰੇ ਚਿੱਟੇ ਕੱਪੜੇ ਧੋਤੇ ਆ ਇਹ ਆਪਾਂ ਨੇ। ਤੇ ਆਪਾਂ ਇੱਕ ਹੋਰ ਕੱਪੜਾ ਡਬੋ ਦਿੰਨੇ ਆ ਛੋਟਾ ਜਿਹਾ ਵਿੱਚ। ਤੇ ਇਹ ਜੀ ਜਿਵੇਂ ਕੱਪੜਿਆਂ ਦਾ ਰੰਗ ਨਿਕਲਦਾ ਹੁੰਦਾ, ਤੇ ਕੱਪੜਿਆਂ ਦਾ ਰੰਗ ਵੀ ਨਹੀਂ ਨਿਕਲਣਾ ਇਹਦੇ ਨਾਲ ਜਿਹੜਾ ਆਪਾਂ ਨੇ ਨਮਕ ਪਾਇਆਗਾ, ਤੇ ਰੰਗ ਵੀ ਪੱਕਾ ਹੋ ਜਾਂਦਾ ਕੱਪੜਿਆਂ ਦਾ ਜਦੋਂ ਆਪਾਂ ਨਮਕ ਪਾ ਦਈਏ ਸਰਫ ਦੇ ਵਿੱਚ। ਇਸ ਤਰੀਕੇ ਨਾਲ ਹੁਣ ਆਪਾਂ ਭਿਉਂ ਕੇ ਰੱਖਤੇ ਜੀ। ਤੇ ਹੁਣ ਆਪਾਂ ਇਹਨਾਂ ਨੂੰ ਅੱਧਾ ਘੰਟਾ ਇਸੇ ਤਰੀਕੇ ਨਾਲ ਹੀ ਭਿਉਂ ਕੇ ਰੱਖ ਦੇਣਾ ਕੱਪੜਿਆਂ ਨੂੰ।
ਲਓ ਜੀ, ਹੁਣ ਆਪਣੇ ਕੱਪੜੇ ਇੱਕਦਮ ਸਾਫ਼ ਹੋ ਗਏ ਤੇ ਪੰਦਰਾਂ ਮਿੰਟ ਬਾਅਦ ਆਪਾਂ ਤੁਹਾਨੂੰ ਦਿਖਾ ਰਹੇ ਹਾਂਗੇ। ਤੇ ਇਹ ਵੇਖੋ, ਜਿਹੜੇ ਇੰਨੇ ਮੈਲੇ ਸੀਗੇ ਇਹ ਲੋਅਰ ਵਗੈਰਾ, ਤੇ ਸਾਰੇ ਇਹ ਬਿਨਾਂ ਰਗੜੇ ਹੋਏ ਤੇ ਸਾਫ਼ ਹੋ ਗਏ ਹੈਗੇ। ਆਪਾਂ ਨੂੰ ਬਿਲਕੁਲ ਵੀ ਰਗੜਨ ਦੀ ਲੋੜ ਨਹੀਂ ਹੈਗੀ ਇਹਨਾਂ ਦੀ। ਇਹ ਦੇਖੋ ਬਨਾਈਨਾ ਵੀ, ਤੇ ਇਹ ਪਾਣੀ ਵੇਖੋ ਕਿੰਨਾ ਗੰਦਾ ਹੋ ਗਿਆ ਤੇ ਸਾਰੇ ਕੱਪੜੇ ਬਿਲਕੁਲ ਸਾਫ਼ ਹੋ ਗਏ ਹੈਗੇ। ਇਹ ਦੇਖੋ, ਸਾਰੀ ਮੈਲ ਇਹਦੀ ਆਪਣੇ ਆਪ ਨਿਕਲ ਗਈ ਹੈਗੀ ਪਾਣੀ 'ਚ। ਤੇ ਹੁਣ ਆਪਾਂ ਇਸੇ ਤਰੀਕੇ ਨਾਲ ਹੀ ਇਹਨਾਂ ਨੂੰ ਆਪਾਂ ਰਗੜਨਾ ਨਹੀਂ ਹੈਗਾ ਇਹਨਾਂ ਨੂੰ ਬਿਲਕੁਲ ਵੀ, ਤੇ ਆਪਾਂ ਸਾਫ਼ ਪਾਣੀ ਵਿੱਚ ਦੀ ਕੱਢ ਕੇ ਦਿਖਾਉਂਦੇ ਹਾਂ ਤੁਹਾਨੂੰ। ਆਪਣੀਆਂ ਬਨੈਣਾਂ ਵੀ ਬਹੁਤ ਜ਼ਿਆਦਾ ਗੰਦੀਆਂ ਸੀਗੀਆਂ। ਬਹੁਤ ਜ਼ਿਆਦਾ ਆਪਣੇ ਕੱਪੜੇ ਸਾਫ਼ ਹੋ ਗਏ ਜੀ ਬਿਨਾਂ ਰਗੜੇ ਹੋਏ। ਤੇ ਵੇਖੋ, ਇਸੇ ਤਰ੍ਹਾਂ ਹੀ ਆਪਾਂ ਸਾਰੇ ਕੱਪੜੇ ਕੱਢ ਲਾਂਗੇ ਤੇ ਬਿਲਕੁਲ ਸਾਫ਼ ਸੁਥਰੇ ਕੱਪੜੇ ਹੈਗੇ। ਬਿਲਕੁਲ ਵੀ ਆਪਾਂ ਤੁਹਾਡੇ ਸਾਹਮਣੇ ਹੈਗੇ, ਬਿਲਕੁਲ ਵੀ ਨਹੀਂ ਰਗੜੇ ਆਪਾਂ ਹੱਥਾਂ ਨਾਲ। ਤੇ ਦੇਖੋ ਕਿੰਨੇ ਚਿੱਟੇ ਚਿੱਟੇ ਨਿਕਲ ਆਏ ਇਹ। ਇਹ ਵੇਖੋ ਲੋਰਾਂ ਵੀ, ਜਿਹੜੀ ਇੰਨੀ ਗੰਦੀ ਲੋਰ ਸੀ ਆਪਣੀ, ਉਹ ਵੀ ਇੰਨੀ ਸਾਫ਼-ਸਾਫ਼ ਹੋ ਗਈ ਬਿਲਕੁਲ, ਤੇ ਬਨੈਣਾ ਵੀ। ਤੇ ਇਸੇ ਤਰੀਕੇ ਨਾਲ ਹੀ ਜੀ ਤੁਸੀਂ ਬਿਨਾਂ ਹੱਥਾਂ ਨਾਲ ਰਗੜੇ ਮੈਲੇ ਤੋਂ ਮੈਲੇ ਕੱਪੜੇ ਬਹੁਤ ਸੌਖੇ ਤਰੀਕੇ ਨਾਲ ਧੋ ਸਕਦੇ ਆਂਗੇ। ਕਿ ਤੁਹਾਨੂੰ ਅੱਜ ਦੀ ਵੀਡੀਓ ਇਹ ਪਸੰਦ ਆਈ ਹੋਊਗੀ ਜੀ, ਤੇ ਜੇਕਰ ਵੀਡੀਓ ਪਸੰਦ ਆਈ ਤਾਂ ਜੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ, ਤੇ ਤੁਸੀਂ ਵੀ ਇਹ ਤਰੀਕਾ ਜ਼ਰੂਰ ਵਰਤ ਕੇ ਵੇਖਣਾ ਜੀ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਤੇ ਚਲੋ ਜੀ, ਮਿਲਦੇ ਆ ਹੁਣ ਕਿਸੇ ਹੋਰ ਵੀਡੀਓ ਨਾਲ।